ਨਜ਼ਦੀਕ ਰਕਬਾ ਪਿੰਡ ਆ ਉੱਥੋਂ, ਤੇ ਜਿਹੜਾ ਕਿ ਵੱਖ-ਵੱਖ ਸ਼ਹਿਰਾਂ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਦੇ ਵਿੱਚ ਨਿਹੰਗ ਸਿੰਘ ਫੌਜਾਂ ਤੇ ਇਸ ਤਰ੍ਹਾਂ ਦਾ 100, 125 ਗੱਡੀ ਤੇ ਅੱਗੇ ਬੱਸ ਤੇ ਇਸ ਤਰ੍ਹਾਂ ਦਾ ਇਹ ਸਾਰਾ ਚੱਲਦਾ। ਸਰਕਾਰ ਵੱਲੋਂ ਵੀ ਇਸ ਦਾ ਸਮਾਗਮ ਹੋਵੇਗਾ। ਚੱਪੜ ਚਿੜੀ ਤੋਂ ਬਾਅਦ ਤਕਰੀਬਨ 3 ਵਜੇ ਇੱਥੋਂ ਅਸੀਂ ਸਰਹੰਦ ਲਈ ਰਵਾਨਾ ਹੋਵਾਂਗੇ। ਇਹ ਸਾਡਾ ਪ੍ਰੋਗਰਾਮ ਹੈ ਤੇ ਮੇਰੀ ਬੇਨਤੀ ਹੈ ਕਿ ਸਾਨੂੰ ਉਹਦੀ ਜਿੱਥੇ ਕਵਰੇਜ ਲਈ ਸਾਨੂੰ ਸਾਰਿਆਂ ਨੂੰ, ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ, ਜਿਨ੍ਹਾਂ ਨੇ ਐਡਾ ਵੱਡਾ ਇਤਿਹਾਸ ਰਚਿਆ, ਅੱਜ ਦੇ ਕਿਸਾਨਾਂ ਨੂੰ ਮੁਜ਼ਾਰਿਆਂ ਤੋਂ ਜ਼ਮੀਨਾਂ ਦੇ ਮਾਲਕ ਬਣਾਉਣ ਵਾਲਾ ਬਾਬਾ ਬੰਦਾ ਬਹਾਦਰ, ਕਿ ਲੈਂਡ ਟੂ ਟਿਲਰ, ਹਲ ਵਾਹਕ ਹੀ ਜ਼ਮੀਨ ਦਾ ਮਾਲਕ ਹੋਵੇ, ਇਹ ਬਹੁਤ ਵੱਡੀ ਦੇਣ ਹੈ ਉਹਨਾਂ ਦੀ। ਦੱਸਦੇ ਨੇ ਕਿ ਜਦ ਬਾਬਾ ਬੰਦਾ ਬਹਾਦਰ ਜੀ ਉਧਰੋਂ ਜੰਗਾਂ ਲੜਦੇ ਹੋਏ ਆਏ ਤੇ ਜੇ ਪਿੰਡਾਂ 'ਚ ਜਾਂਦੇ ਤਾਂ ਇੱਕ ਸ਼ਬਦ ਪੜ੍ਹਦੇ ਸੀ ਕਿ ਨਾ ਭੈ ਕਿਸੇ ਤੋਂ ਲਓ ਤੇ ਨਾ ਭੈ ਕਿਸੇ ਨੂੰ ਦਿਓ। ਤੇ ਉਹ ਪਿੰਡਾਂ 'ਚ ਜਾਂਦੇ ਤਾਂ ਇੱਕ ਥਾਂ ਮੁਜ਼ਾਰੇ ਉਹਨਾਂ ਨੂੰ ਫਰਿਆਦ ਕਰਨ ਗਏ, ਜੀ ਅਸੀਂ ਤਾਂ ਜੋ ਫਸਲ ਪੈਦਾ ਕਰਦੇ ਹਾਂ ਉਹ ਰੰਗੜ ਜਗੀਰਦਾਰ ਲੈ ਜਾਂਦੇ ਨੇ, ਸਾਨੂੰ ਤਾਂ ਖਾਣ ਜੋਗੇ ਦਾਣੇ ਮਿਲਦੇ। ਉਹ ਕਹਿੰਦੇ, ਕਿੰਨੇ ਘਰ ਨੇ ਤੁਹਾਡੇ? ਕਹਿੰਦੇ 300। ਜਗੀਰਦਾਰਾਂ ਦੇ ਕਿੰਨੇ? ਕਹਿੰਦੇ ਪੰਜ ਘਰ। ਉਹ ਕਹਿੰਦੇ, ਇਹਨਾਂ ਨੂੰ ਪੰਜ ਪੰਜ ਕੋੜੇ ਸਜ਼ਾ ਦਿਓ। ਉਹ ਕਹਿੰਦੇ, ਜੀ ਅਸੀਂ ਤਾਂ ਫਰਿਆਦ ਲੈ ਕੇ ਆਏ। ਉਹ ਕਹਿੰਦੇ, 300 ਘਰ ਤੇ ਪੰਜ ਘਰ ਰਾਜ ਕਰੀ ਜਾਂਦੇ ਆ ਤੇ ਤੁਸੀਂ ਸਜ਼ਾ ਦੇ ਕਾਬਲ ਹੋ। ਤੇ ਉਹ ਜਗੀਰਦਾਰੀ ਸਿਸਟਮ ਉਹ ਖਾਤਮਾ ਕਰਕੇ, ਦੱਸਦੇ ਨੇ ਕਿ ਜਦ ਮੁਜ਼ਾਰਾ ਬਾਬਾ ਜੀ ਵੱਲ ਜਾਂਦਾ ਸੀ ਤਾਂ ਉਹ ਬਿਨਾਂ ਜ਼ਮੀਨ ਤੋਂ ਹੁੰਦਾ ਸੀ। ਜਦ ਉਹਦੇ ਗਲ 'ਚ ਸਰੋਪਾ ਪਾ ਦਿੰਦੇ, ਜਿਹੜੀ ਜ਼ਮੀਨ ਵਾਹੁੰਦਾ ਉਸੇ ਦਾ ਮਾਲਕ। ਐਦੂੰ ਸੌਖੀ ਤਾਂ ਰਜਿਸਟਰੀ ਨਹੀਂ ਹੋ ਸਕਦੀ। ਪਰ ਸਾਡਾ ਕਿਸਾਨ, ਸਾਡੇ ਇਤਿਹਾਸਕਾਰ, ਸਾਡੇ ਰਾਈਟਰ, ਵੱਡੀਆਂ ਵੱਡੀਆਂ ਸੰਸਥਾਵਾਂ ਕਿਤੇ ਨਾ ਕਿਤੇ ਭੁੱਲਣਹਾਰ ਨੇ।
ਸਰ, ਫਾਊਂਡੇਸ਼ਨ ਦੀਆਂ ਹੋਰ ਐਕਟੀਵਿਟੀਜ਼ ਵੀ ਦੱਸ ਦਿਓ ਹੋਰ।
ਮੈਂ ਉਹ ਵੀ ਦੱਸਦਾ ਜੀ, ਆ ਵੀ ਦੱਸ ਦਿੰਦਾ। ਤੇ ਮੈਂ ਸਮਝਦਾ ਕਿ ਬਾਬਾ ਬੰਦਾ ਬਹਾਦਰ ਜੀ ਨੂੰ ਯਾਦ ਕਰਨਾ, ਉਹਨਾਂ ਦੇ ਨਾਂ ਤੇ ਅਸੀਂ ਕਿਤੇ ਨੇੜੇ ਦੇ ਗੁਰਦੁਆਰਾ ਸਾਹਿਬ ਜਾਂ ਕਿਤੇ ਹੋਰ ਸੇਵਾ ਦੇ ਵਿੱਚ, ਜਾਂ ਘੱਟੋ ਘੱਟ ਬਾਬਾ ਬੰਦਾ ਬਹਾਦਰ ਦਾ ਚਿੱਤਰ ਹੀ ਘਰ ਦੇ ਅੰਦਰ ਲੱਗਿਆ ਹੋਵੇ, ਹੈਂ ਜੀ, ਅਸੀਂ ਕਿਤੇ ਗੁਰਦੁਆਰਾ ਸਾਹਿਬ ਕਿਤੇ ਲੰਗਰ ਦੀ ਹਿੱਸਾ ਪਾ ਦਈਏ ਵੀ ਬਾਬਾ ਬੰਦਾ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਤੇ ਅੱਜ ਮੈਂ ਮੋਹਾਲੀ ਪ੍ਰੈਸ ਦੇ ਰਾਹੀਂ ਅੱਜ ਵੀ ਬੇਨਤੀ ਕਰਦਾ ਕਿ 13 ਮਈ ਨੂੰ ਇਹ ਖੁਸ਼ੀਆਂ ਦਾ ਦਿਹਾੜਾ ਹੈ, ਫਤਿਹ ਦਾ ਦਿਹਾੜਾ, ਇਹ ਜਿੱਤ ਦਾ ਦਿਹਾੜਾ। ਸਾਨੂੰ ਘੱਟੋ ਘੱਟ ਆਪਣੇ ਘਰ ਤੇ ਇੱਕੋ ਹੀ ਦੇਸੀ ਘਿਓ ਦਾ ਦੀਵਾ ਜਗਾ ਦਿਓ ਤਾਂ ਪਤਾ ਲੱਗੂਗਾ ਕਿ ਕਿਸਾਨ ਅਹਿਸਾਨਮੰਦ ਹੈ, ਅਸੀਂ ਅਹਿਸਾਨ ਫਰਾਮੋਸ਼ ਨਹੀਂ।
ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਜਿਹੜਾ ਟਾਈਮ ਹੈ, ਸਾਰੇ ਕਨਫਿਊਜ਼ ਨੇ ਵੀ ਵੀਜ਼ਾ ਕਿੱਥੇ ਦਾ ਲੱਗੇਗਾ। ਹੁਣ ਵੀਜ਼ਾ ਲੱਗੇਗਾ ਆਸਟ੍ਰੇਲੀਆ ਦਾ। ਤੁਸੀਂ ਸੋਰਸ ਆਫ ਇਨਕਮ ਤੁਹਾਨੂੰ ਘੱਟ ਹੈ, ਤੁਸੀਂ ਨਵੇਂ ਫੰਡ ਆਪਣੇ ਅਕਾਊਂਟ ਦੇ ਵਿੱਚ ਰੱਖੇ ਹੋਏ ਨੇ ਜਾਂ ਤੁਹਾਡੇ ਕੋਲ ਫੰਡ ਹੈ ਨਹੀਂ, ਸੋਰਸ ਆਫ ਇਨਕਮ ਤੁਹਾਡੇ ਕੋਲ ਘੱਟ ਹੈ, ਤੁਸੀਂ ਆਪਣੇ ਬੱਚੇ ਨੂੰ ਪਲੱਸ 2 ਤੋਂ ਬਾਅਦ 6 ਬੈਂਡ ਦੇ ਨਾਲ ਆਸਟ੍ਰੇਲੀਆ ਭੇਜਣਾ ਚਾਹੁੰਦੇ ਹੋ, ਤਾਂ ਇਸ ਦਾ ਹੱਲ ਹੈ ਜੱਪ ਸਟੱਡੀ ਕੋਲ। ਤੁਸੀਂ ਫੰਡ ਨਵੇਂ, ਗੈਪ ਦੇ ਨਾਲ, 6 ਬੈਂਡ ਦੇ ਨਾਲ ਔਰ ਸੋਰਸ ਆਫ ਇਨਕਮ, ਜਿਹੜੀ ਤੁਹਾਡੀ ਇਨਕਮ ਹੈ ਉਹ ਘੱਟ ਹੈ, ਉਹਦੇ ਨਾਲ ਤੁਸੀਂ ਆਪਣੇ ਬੱਚੇ ਨੂੰ ਆਸਟ੍ਰੇਲੀਆ ਭੇਜਣਾ ਹੈ ਤਾਂ ਅਸੀਂ ਤੁਹਾਨੂੰ ਲਗਵਾ ਕੇ ਦਵਾਂਗੇ ਆਸਟ੍ਰੇਲੀਆ ਦਾ ਵੀਜ਼ਾ। ਤੁਸੀਂ ਸਿੰਗਲ ਜਾਣਾ, ਸਪਾਊਸ ਦੇ ਨਾਲ ਜਾਣਾ ਹੈ, ਗੈਪ ਦੇ ਨਾਲ ਜਾਣਾ ਹੈ, ਤੁਸੀਂ ਸਾਡੀ ਕੰਪਨੀ ਦੇ ਨਾਲ ਪੈਕੇਜ ਵੀ ਕਰ ਸਕਦੇ ਹੋ, ਸਟੈਪ ਬਾय ਸਟੈਪ ਵੀ ਕਰ ਸਕਦੇ ਹੋ। ਕੁਝ ਪੈਸੇ ਤੁਸੀਂ ਪਹਿਲਾਂ ਦੇਣੇ ਆ, ਬਾਕੀ ਦੇਣੇ ਆ ਆਫਟਰ ਵੀਜ਼ਾ। ਤੁਸੀਂ ਸਾਡੇ ਮੋਹਾਲੀ ਔਰ ਜਲੰਧਰ ਤੇ ਬਾਕੀ ਆਫਿਸਾਂ ਦੇ ਵਿੱਚ ਆ ਕੇ ਸਾਨੂੰ ਮਿਲ ਸਕਦੇ ਹੋ।